ਦੱਸ ਤੇਰੀ ਕੀ ਮਜਬੂਰੀ ਏ?
ਜੇ ਛੱਡ ਕੇ ਤੁਰ ਗਈ ਬੇਦਰਦੇ, ਤੇਰੇ ਮਗਰੋਂ ਅਸੀਂ ਫਨਾ ਹੋਣਾ।
ਜਿੰਨੇ ਟੁਕੜੇ ਹੋਣੇ ਦਿਲ ਦੇ ਨੀ,
ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਕਾਫੀ ਸਾਲ ਪਹਿਲਾਂ ਆਏ ਇਸ ਗਾਣੇ ਨੇ ਬਹੁਤ ਸਾਰੇ ਆਸ਼ਕਾਂ ਦੀਆਂ ਅੱਖਾਂ 'ਚ ਹੰਝੂ ਲਿਆ ਦਿੱਤੇ ਸੀ ਤੇ ਉਸ ਟਾਈਮ ਬਹੁਤ ਸਾਰੇ ਨੌਜਵਾਨ ਇਹ ਗਾਣਾ ਰਿਪੀਟ ਤੇ ਸੁਣਦੇ ਸੀ ਤੇ ਭੁੱਬਾਂ ਮਾਰ ਰੋਂਦੇ ਸੀ। ਸੋ ਅੱਜ ਆਪਾਂ ਗੱਲ ਕਰਾਂਗੇ ਇਸ ਗਾਣੇ ਬਾਰੇ ਜੋ ਅੱਜ ਵੀ ਉਹਨਾਂ ਦੇ ਦਿਲਾਂ ਤੇ ਰਾਜ ਕਰਦਾ ਪਿਆ ਏ, ਜਿਨ੍ਹਾਂ ਦਾ ਜਨਮ ਤਕਰੀਬਨ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਪਹਿਲਾਂ ਹੋਇਆ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਗੱਲ ਕਰ ਰਹੇ ਹਾਂ ਉਸ ਦਰਦ ਭਰੇ ਗਾਣੇ ਦੀ ਜਿਸ ਦਾ ਮਾਲਕ ਹਰਦੇਵ ਮਾਹੀ ਨੰਗਲ ਏ, ਜਿਨ੍ਹਾਂ ਨੇ ਪੰਜਾਬੀਆਂ ਦੀ ਝੋਲੀ ਬਹੁਤ ਹੀ ਵੱਡੇ ਵੱਡੇ ਗਾਣੇ ਪਾਏ ਤੇ ਅੱਜ ਵੀ ਉਹਨਾਂ ਦੇ ਉਹ ਸੈਡ Song ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਪਏ ਨੇ। ਇੱਕ ਛੋਟੀ ਜਿਹੀ ਝਾਤ ਮਾਰੀਏ ਇਹਨਾਂ ਦੀ ਜ਼ਿੰਦਗੀ ਤੇ ਤਾਂ ਤੁਹਾਨੂੰ ਦੱਸ ਦਈਏ ਕਿ ਹਰਦੇਵ ਮਾਹੀ ਨੰਗਲ ਦਾ ਜਨਮ ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ ਵਿੱਚ ਸਰਦਾਰ ਗੁਰਬਖਸ਼ ਸਿੰਘ ਦੇ ਘਰ ਅਤੇ ਮਾਤਾ ਦਲੀਪ ਕੌਰ ਦੀ ਕੁੱਖੋਂ ਹੋਇਆ। ਆਪਣੀ ਦਸਵੀਂ ਤੱਕ ਦੀ ਸਟੱਡੀ ਹਰਦੇਵ ਨੇ ਤਲਵੰਡੀ ਸਾਬੋ ਤੋਂ ਕੀਤੀ। ਹਰਦੇਵ ਮਾਹੀ ਨੰਗਲ ਆਪਣੇ ਸਕੂਲ 'ਚ ਵੀ ਗਾਉਂਦਾ ਹੁੰਦਾ ਸੀ ਤੇ ਜਦੋਂ ਕਾਲਜ ਗਿਆ ਉੱਥੇ ਵੀ ਗਾਉਣ ਲੱਗਿਆ। ਆਵਾਜ਼ ਸੋਹਣੀ ਤੇ ਦਰਦ ਭਰੀ ਹੋਣ ਕਰਕੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਫਿਰ ਉੱਨੀ ਸੌ ਪਚਾਨਵੇਂ 'ਚ ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਹੋਈ ਤੇ ਉਹਨਾਂ ਨੇ ਬਹੁਤ ਸਾਰੇ ਦਰਦ ਭਰੇ ਗਾਣੇ ਕੱਢੇ ਜੋ ਕਿ ਸੁਪਰ ਡੂਪਰ ਹਿੱਟ ਗਏ ਤੇ ਵੱਡੇ ਰਿਕਾਰਡ ਤੋੜ ਕੇ ਰੱਖ ਦਿੱਤੇ। ਤੇ ਉਸ ਟਾਈਮ ਬਸ ਹਰ ਪਾਸੇ ਹਰਦੇਵ ਮਾਹੀ ਨੰਗਲ, ਹਰਦੇਵ ਮਾਹੀ ਨੰਗਲ ਹੋਣ ਲੱਗਿਆ। ਭਾਵੇਂ ਕੋਈ ਵਿਆਹ ਹੋਵੇ, ਲੋਕ ਹਰਦੇਵ ਨੂੰ ਕਹਿੰਦੇ ਬਈ ਤੂੰ ਸੈਡ Song ਗਾ, ਕੋਈ ਗੱਲ ਨਹੀਂ। ਉਸ ਸਮੇਂ ਹਰਦੇਵ ਮਾਹੀ ਨੰਗਲ ਦਾ ਗਾਣਾ ਆਇਆ ਸੀ ਜੋ ਅੱਜ ਵੀ ਲੋਕ ਰਿਪੀਟ ਤੇ ਸੁਣਦੇ ਆ ਤੇ ਇਹ ਗਾਣਾ ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ ਸੀ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਇਸ ਗਾਣੇ ਦੇ ਕੁਝ ਖਾਸ ਬੋਲਾਂ ਦੀ ਗੱਲ ਕਰੀਏ ਜੋ ਅੱਜ ਵੀ ਲੋਕਾਂ ਨੂੰ ਝੰਜੋੜ ਕੇ ਰੱਖ ਦਿੰਦੇ ਨੇ, ਜਿਵੇਂ ਕਿ ਹਰਦੇਵ ਮਾਹੀ ਨੰਗਲ ਕਹਿੰਦੇ ਆ, ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੂ, ਜੀ ਸਦਕੇ ਜਾ ਅਸੀਂ ਜੀ ਲਾਂਗੇ।
ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ।
ਸਾਨੂੰ ਜ਼ਿੰਦਗੀ ਧੋਖਾ ਦੇ ਕੇ ਚੱਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ।
ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜ਼ਮਾਵਾਂਗੇ।
ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ।
ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ।
ਸੱਚੀ ਯਾਰੋ, ਅੱਜ ਵੀ ਇਹ ਗਾਣਾ ਸੁਣ ਕੇ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਹਰਦੇਵ ਮਾਹੀ ਨੰਗਲ ਦਾ ਇਹ ਗਾਣਾ ਨਸੀਬੋ ਨੇ ਵੀ ਗਾਇਆ ਹੋਇਆ ਏ। ਹਰਦੇਵ ਮਾਹੀ ਨੰਗਲ ਨੇ ਕਾਫੀ ਦਰਦ ਭਰੇ ਗਾਣੇ ਗਾਏ, ਪਰ ਸਮੇਂ ਦੇ ਨਾਲ ਲੋਕਾਂ ਦਾ ਟੇਸਟ ਚੇਂਜ ਹੋ ਗਿਆ ਤੇ ਹਰਦੇਵ ਮਾਹੀ ਨੰਗਲ ਹੁਣੀ ਵੀ ਨਿਊਜ਼ੀਲੈਂਡ ਜਾ ਕੇ ਸੈਟਲ ਹੋ ਗਏ। ਬਾਕੀ ਯਾਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਇਹ ਗਾਣਾ ਪਹਿਲਾਂ ਸੁਣਿਆ ਸੀ, ਤੁਹਾਨੂੰ ਇਹ ਗਾਣਾ ਕਿੰਨਾ ਕੁ ਪਸੰਦ ਹੈ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਆਪਣੇ ਉਸ ਯਾਰ ਦੋਸਤ ਤੱਕ ਸ਼ੇਅਰ ਜਰੂਰ ਕਰਿਓ ਜਿਸ ਦਾ ਦਿਲ ਟੁੱਟਿਆ ਹੋਇਆ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।
ਦੱਸ ਤੇਰੀ ਕੀ ਮਜਬੂਰੀ ਏ?
ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ।